ਨਹੀਂ ਹੈ ਇੰਨਾ ਉਦੋਂ ਮੈਂ ਫਿਰ ਤੁਹਾਡਾ ਨਗਰ ਕੀ, ਨੇੜੇ ਦੇ ਵੀ ਸਾਰੇ ਨਗਰਾਂ ਤੋਂ ਸਾਰੇ ਚੰਗੇ ਬੰਦੇ ਆਏ ਹੋਏ ਆ। ਸੋ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਤੁਹਾਡੇ ਪਿੰਡ ਨੂੰ ਤੇ ਹੋਰ ਸਾਰੇ ਪਿੰਡਾਂ ਨੂੰ ਰਹਿਮਤ ਬਖਸ਼ੇ ਤੇ ਚੜ੍ਹਦੀਆਂ ਕਲਾਂ ਬਖਸ਼ੇ। ਧੰਨਵਾਦ ਜੀ।
ਤੇ ਜੇ ਕੋਈ ਸਿਫਾਰਿਸ਼ ਵੀ ਪਾਉਣੀ ਆ ਵੀ ਆਹ ਕੰਮ ਹੋ ਨਹੀਂ ਰਿਹਾ ਜਾਂ ਕਰਵਾਓ, ਕਿਸੇ ਨੂੰ ਕਹੋ, ਤਾਂ ਬੜੀ ਚੰਗੇ ਤਰੀਕੇ ਨਾਲ ਲਹਿਜੇ ਨਾਲ ਗੱਲ ਕਰਕੇ ਉਹ ਕੰਮ ਨੂੰ ਸੋਲਵ ਆਊਟ ਕਰਦੇ ਆ। ਸੋ ਮੈਂ ਜਿੰਨੇ ਸਾਥੀ, ਬੜਾ ਔਖਾ ਲੱਗਦਾ ਪ੍ਰਬੰਧ ਕਰਨਾ, ਤਾਂ ਮੈਂ ਕਈ ਵਾਰੀ ਉਹਨਾਂ ਨੂੰ ਗੁੱਸੇ 'ਚ ਵੀ ਬੋਲ ਜਾਂਦਾ, ਛੋਟੇ ਨੇ, ਵੱਡੇ ਵੀ ਨੇ ਇੱਕ ਦੋ। ਸੋ ਮਾਫੀ ਚਾਹੁੰਦਾ ਯਾਰ, ਜਦੋਂ ਪ੍ਰੋਗਰਾਮ ਚੱਲਦਾ, ਕੰਮ ਕਰਦੇ ਆ, ਥੱਕਦੇ ਆ, ਫਿਰ ਅੱਕਦੇ ਆ, ਥੋੜਾ ਜਿਹਾ ਗੁੱਸਾ ਗੱਸਾ ਹੋ ਜਾਂਦਾ, ਉਹਦੇ ਲਈ ਮਾਫੀ ਚਾਹੁੰਦੇ ਆ, ਪਰ ਹਮੇਸ਼ਾ ਸਾਥ ਦਿੰਦੇ ਨੇ। ਜਿਹੜੀ ਸਟੱਡੀ ਸੈਂਟਰ ਦੇ ਸਾਡੇ ਮੈਂਬਰ
ਉਹਨਾਂ ਲੋਕਾਂ ਨੂੰ ਇਸ ਦੇਸ਼ ਦੀ ਸੱਤਾ ਦੇ ਮਾਲਕ ਬਣਾਉਣਾ, ਜਿਹੜਾ ਸੁਪਨਾ ਉੱਤਰ ਪ੍ਰਦੇਸ਼ ਦੀ ਧਰਤੀ ਤੇ ਜਗਤ ਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਲਿਆ। ਕੋ ਅੰਨ ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇਹ ਸੁਪਨਾ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਪੋਥੀ ਦੇ ਰੂਪ ਵਿੱਚ ਲੈ ਕੇ ਆਏ। ਪੰਜਵੇਂ ਪਿਤਾ ਸਤਿਗੁਰੂ ਅਰਜਨ ਦੇਵ ਜੀ ਨੇ ਬਾਣੀ ਦੇ ਵਿੱਚ ਇਸ ਸੁਪਨੇ ਨੂੰ ਜੋੜਿਆ ਔਰ 10ਵੇਂ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਇਹ ਸੁਪਨਾ ਅੱਜ ਤੋਂ ਬਾਅਦ ਸਾਡਾ ਗੁਰੂ ਹੋਏਗਾ। ਇਹ ਸੁਪਨੇ ਦੀ ਬਾਣੀ ਇਹ ਗੁਰੂ ਹੋਏਗੀ। ਦੋ ਖੰਦੋ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਇਸ ਸੁਪਨੇ ਵਿੱਚ ਦਸਾਂ ਗੁਰੂਆਂ ਨੇ ਕਿਹਾ ਕਿ ਸਾਡਾ ਲਕਸ਼ ਇਸ ਦੇਸ਼ ਦੇ ਵਿੱਚੋਂ ਜਿਹੜੀ ਤਰਸ ਪੈ ਤਰਸ ਦੇ ਲੋਕ, ਇਹ ਤਰਸ ਖਤਮ ਕਰਨਾ। ਤੇ ਕੂਹਣੀਆਂ ਤੇ ਹੱਥ ਜੋੜ ਕੇ ਮਾਫੀਆਂ ਮੰਗਦੇ ਆਏ ਆ, ਉਹਨਾਂ ਦੀ ਹਰ ਖਤਾ ਖਤਮ ਕਰਨੀ ਇਸ ਦੇਸ਼ ਦੀ ਧਰਤੀ ਤੇ। ਬਾਬਾ ਸਾਹਿਬ ਅੰਬੇਡਕਰ ਇਸ ਦੇਸ਼ ਦੀ ਧਰਤੀ ਤੇ ਜਿਨ੍ਹਾਂ ਨੂੰ ਅੱਜ ਅਨੁਸੂਚਿਤ ਜਾਤੀਆਂ ਕਿਹਾ ਜਾਂਦਾ, ਜਿਨ੍ਹਾਂ ਨੂੰ ਅੱਜ OBC ਜਮਾਤਾਂ ਕਿਹਾ ਜਾਂਦਾ, ਜਿਨ੍ਹਾਂ ਨੂੰ ਇਸ ਦੇਸ਼ ਦੇ ਵਿੱਚ ਗਰੀਬ ਸਿੱਖ ਕਿਹਾ ਜਾਂਦਾ, ਜਿਨ੍ਹਾਂ ਨੂੰ ਇਸ ਦੇਸ਼ ਵਿੱਚ ਵਿਹੜੇ ਵਾਲੇ ਕਿਹਾ ਜਾਂਦਾ। ਕੋਈ ਮਨੁੱਖ ਜਿਹੜਾ ਸਾਡੇ 100 ਸਾਲਾਂ 'ਚ ਕੋਈ ਖੜ੍ਹਾ ਹੋਇਆ, ਉਸ ਮਨੁੱਖ ਦਾ ਨਾਂ ਆ, ਉਸ ਰੱਬ ਦਾ ਨਾਂ ਆ, ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ। ਇਹ ਮਨੁੱਖ ਸੀ, ਇਹ ਮਹਾਮਨੁੱਖ ਸੀ, ਇਹ ਰੱਬ ਸੀ ਸਾਡੇ ਲੋਕਾਂ ਦਾ। ਜੇ ਅੱਜ ਸਿਰ ਤੇ ਚੁੰਨੀ ਆ, ਜੇ ਅੱਜ ਸਿਰ ਤੇ ਪੱਗ ਹੈ, ਜੇ ਤੁਸੀਂ ਆਪਣੀ ਛਾਤੀ ਚੌੜੀ ਕਰਕੇ ਤੁਰਦੇ ਆ, ਜੇ ਤੁਹਾਡੇ ਖੋਪੜ ਵਿੱਚ ਮਹਿਸੂਸ ਹੁੰਦਾ ਕਿ ਸਾਡੀ ਵੀ ਕੋਈ ਇੱਜ਼ਤ ਹੈ, ਸਾਡਾ ਵੀ ਕੋਈ ਮਾਣ ਸਨਮਾਨ ਹੈ, ਤੇ ਉਹਦੇ ਪਿੱਛੇ ਕੋਈ ਮਨੁੱਖ ਸੀ, ਉਹਦਾ ਨਾਂ ਆ ਬਾਬਾ ਸਾਹਿਬ ਅੰਬੇਡਕਰ। ਉਹਦਾ ਨਾਂ ਆ ਬਾਬਾ ਸਾਹਿਬ ਅੰਬੇਡਕਰ, ਜਿਸ ਰੱਬ ਨੇ ਕਲਮ ਚਲਾ ਕੇ ਲਿਖ ਦਿੱਤਾ।
ਗੜ੍ਹੀ ਦੀ ਬਦੌਲਤ ਰੱਖਿਆ। ਪੁਰਾਣੇ ਸਾਥੀ ਸੀ ਤੇ ਜਦੋਂ ਹੀ ਫੋਨ ਕੀਤਾ, ਚੱਕਿਆ, ਮੁਬਾਰਕਬਾਦ ਹੋਈ ਜੀ, ਏਦਾਂ ਕਰਕੇ ਮਿਲਣਾ, ਕਹਿੰਦੇ ਆ ਜਾਓ ਫਿਰ ਮਿਲੀਏ। ਸੋ ਡੇਲੀ ਐਸਸੀ ਕਮਿਸ਼ਨ ਦੇ ਦਫ਼ਤਰ ਜਸਵੀਰ ਸਿੰਘ ਗੜ੍ਹੀ ਨੂੰ ਬਹਿਣ ਦਾ ਮੌਕਾ ਮਿਲਿਆ ਤੇ ਵੱਡੀ ਆਸ ਆ ਕਿ ਹੁਣ ਪੰਜਾਬ ਦੇ ਅੰਦਰ ਕਿਸੇ ਵੀ ਗਰੀਬ ਗੁਰਬੇ ਦੇ ਉੱਤੇ ਕੋਈ ਵੀ ਤਸ਼ੱਦਦ ਨਹੀਂ ਹੋਊਗਾ, ਕਿਉਂਕਿ ਦੇਖਦੇ ਆ ਇਹਨਾਂ ਦੀ ਡੇਲੀ ਲਾਈਵ ਲਾਇਆ ਹੁੰਦਾ ਵਾ, ਲਾਈਵ ਫੈਸਲੇ ਕਰਦੇ ਆ। ਸੋ ਬੜਾ ਮਾਣ ਮਹਿਸੂਸ ਹੁੰਦਾ।